ਯਾਰ ਕਿੰਨਾ ਸੁੱਖ ਹੋ ਗਿਆ ਨਾ ਆਹ ਚੀਜ਼ਾਂ ਨਾਲ ਆਉਣ ਨਾਲ। ਇਹ ਬੋਰ ਬਰਮੇ ਵਾਲੇ ਬੋਰ ਆ। ਤੁਸੀਂ ਵੇਖੋ ਬਸ ਵੀ ਐਂ ਮੰਨ ਲਓ ਸਾਨੂੰ ਅੱਧਾ ਕੁ ਪੌਣਾ ਘੰਟਾ ਹੋਇਆ ਲੱਗੇ ਨੂੰ, ਅੱਧੇ ਪੌਣੇ ਘੰਟੇ ਦੇ ਵਿੱਚ ਇਹਨਾਂ ਨੇ ਮਤਲਬ ਐਂ ਮੰਨ ਵੀ ਸਾਰਾ ਬੋਰ ਨੱਬੇ ਫੁੱਟ ਬੋਰ ਇਹਨਾਂ ਨੇ ਢਾਹ ਤਾ। ਆਪਾਂ ਤਕਰੀਬਨ ਸੌ ਕੁ ਫੁੱਟ ਬੋਰ ਕਰਨਾ ਸਾਰਾ, ਤੇ ਸੌ ਫੁੱਟ ਦੇ ਵਿੱਚ ਵਿੱਚ ਆਪਣੇ ਮਤਲਬ ਸਾਰਾ ਪਾਣੀ ਬਣ ਜੂਗਾ। ਆਹ ਵੇਖੋ ਇੱਧਰ ਐਂ ਫਿਲਟਰ। ਕੁੱਲ ਮਿਲਾ ਕੇ ਜੇ ਵੇਖੀਏ ਤਾਂ ਆਪਾਂ ਮਤਲਬ ਸੁੱਖ ਹੋਇਆ ਹਨਾ, ਡਿਵੈਲਪ ਹੋਈ ਆ, ਸਾਇੰਸਦਾਨ ਵਧੀਆ, ਤਾਂ ਆਹ ਘੰਟੇ ਕੁ ਤਾਂ ਹੀ ਬਸ ਬੋਰ ਕਰਕੇ ਇਹਨੇ ਆਪਦਾ ਚਲਿਆ ਜਾਣਾ। ਮੈਂ ਕੋਲੇ ਹੋ ਕੇ ਦਿਖਾਣਾ,
ਆਈ ਆ ਕਰੀ ਇੱਕ ਡਲੇ ਪਰੇ ਮਾੜੇ ਜਿਹੇ ਪਰੇ ਜੇ ਕਰ ਲੈ ਥੋੜੇ ਆ ਪਾਠੇ ਟਾਲੀ ਜੀ ਆ।
ਇਹ ਵੇਖੋ ਬਸ ਆਏ ਆ ਇਹ, ਬਸ ਇੰਨਾ ਪਾਣੀ ਚਾਹੀਦਾ ਹੁੰਦਾ ਇਹਨੂੰ ਤੇ ਹੋਰ ਕੁਛ ਨਹੀਂ। ਬਸ ਆਹ ਪੰਜ ਸੱਤ ਬੰਦਿਆਂ ਦੀ ਲੋੜ ਪੈਂਦੀ ਆ ਤੇ ਆਹ ਫਿਲਟਰ ਪਏ ਆ। ਸੌ ਕੁ ਫੁੱਟ ਮਾਲ ਤਕਰੀਬਨ ਅਸੀਂ ਪਾਉਣਾ ਤੇ ਸੌ ਫੁੱਟ ਮਾਲ ਨਾਲ ਹੀ ਇਹਦਾ ਪੂਰਾ ਕੰਮ ਮਤਲਬ ਬੋਰ ਲੱਗ ਜਾਣਾ। ਵੀ ਆ ਹੁਣੀ ਤੁਸੀਂ ਐਂ ਵੇਖੋ ਵੀ ਦੋ ਕੁ ਘੰਟਿਆਂ ਦਾ ਕੰਮ ਆ ਸਾਰਾ, ਦੋ ਕੁ ਘੰਟਿਆਂ ਦੇ ਵਿੱਚ ਹੀ ਸਾਰਾ ਕੰਮ ਫਿਨਿਸ਼ ਹੋ ਜੂਗਾ ਵੀ ਬੋਰ ਲੱਗ ਕੇ ਵਗ ਜਾਣਗੇ ਬਾਈ ਹੋਰੇ। ਤੇ ਨਹੀਂ ਉਹ ਪਹਿਲਾਂ ਜਿਹੜੇ ਆਪਾਂ ਬਰਮੇ ਦੂਜਾ ਬੋਰ ਕਹਿੰਦੇ ਹੁੰਦੇ ਆ ਬੋਕੀ ਵਾਲਾ ਹਨਾ, ਤਾਂ ਉਹ ਬੋਰ ਆਪਾਂ ਤਿੰਨ ਤਿੰਨ ਚਾਰ ਚਾਰ ਦਿਨ ਬੰਦੇ ਲੌਂਕੀ ਜਾਂਦੇ ਯਾਰ, ਬੋਕੀਆਂ ਵੱਜੀ ਜਾਂਦੀਆਂ, ਤਾਂ ਔਖਾ ਸਿਸਟਮ ਹੁੰਦਾ ਹਨਾ। ਤੇ ਆਹ ਹੁਣ ਬਾਈ ਮੈਂ ਪੁੱਛ ਰਿਹਾ ਸੀ ਬਾਈ ਤੋਂ, ਕਹਿੰਦਾ ਵੀ ਇਹ ਦਿਨ 'ਚ ਦੋ ਦੋ ਤਿੰਨ ਤਿੰਨ ਮਤਲਬ ਦੋ ਦੋ ਬੋਰ ਕਾ ਕਰ ਹੀ ਦਿੰਦੇ ਹੈਗੇ ਤਕਰੀਬਨ। ਪਰ ਲੈ ਹੁਣ ਆਪਾਂ ਬਾਈਆਂ ਨੂੰ ਪੁੱਛਦੇ ਆ ਬਾਈ ਕੀ ਬਾਈ ਕੀ ਹਾਲ ਚਾਲ ਆ?
ਵਧੀਆ ਜੀ ਵਧੀਆ।
ਇੱਕ ਗੱਲ ਦੱਸ ਯਾਰ ਪਹਿਲਾਂ ਵੀ ਬੋਰ ਲਾਉਂਦੇ ਜਿਹੜੇ ਉਹ ਕੀ ਹੁੰਦਾ ਉਹ ਜਿਹੜਾ ਬੋਕੀ ਵਾਲਾ ਵੱਜਦਾ ਹਨਾ, ਤੇ ਬੋਕੀ ਵਾਲਾ ਦਾ ਬੈਨੀਫਿਟ ਆ ਕਿ ਆਪਾਂ ਨੂੰ ਕਿਸਾਨ ਨੂੰ ਆਹ ਚੀਜ਼ ਦਾ ਬੈਨੀਫਿਟ ਆ ਬਰਮੇ ਵਾਲੇ ਦਾ?
ਉਹ ਕੀ ਵਾਲਾ ਬਾਈ? ਹਾਂ ਬਈ, ਇਹਦਾ ਬਰਮੇ ਵਾਲੇ ਦਾ ਵੱਧ ਫਾਇਦਾ ਯਾਰ, ਨਾਲੇ ਤਾਂ ਇਹ 'ਚ ਲੇਬਰ ਘੱਟ ਲੱਗਦੀ ਆ ਤੇ ਇੱਕ ਹਾਂ ਉਹ ਕੰਪਲੀਟ ਪੂਰਾ ਪ੍ਰੈਸ਼ਰ ਪ੍ਰੂਸ਼ਰ ਪਾ ਕੇ ਤੇ ਚਾਰ ਘੰਟੇ 'ਚ ਮੋਟਰ ਪਾ ਕੇ ਪਾਣੀ ਚਕਾ ਦਿੰਦੇ ਆ।
ਅੱਛਾ ਹਾਂ, ਅੱਛਾ ਤਿੰਨ ਘੰਟੇ ਬੋਰ ਹੋ ਜਾਂਦਾ, ਸਹੀ ਹੈ, ਕੰਪਲੀਟ ਜਮਾ। ਅੱਛਾ ਅੱਛਾ ਹਾਂ, ਅੱਛਾ ਯਾਰ, ਤੇ ਉਹ ਬੋਰ ਦੂਜਾ ਆਪਣਾ ਉਹਦਾ ਟਾਈਮ ਲੱਗਦਾ ਹਨਾ।
ਹਾਂ, ਪਾਣੀ ਚੱਕ ਲੈਂਦੀ ਆ ਮੋਟਰ। ਉਹ ਤੇ ਲੱਗ ਜਾਂਦੇ ਬਈ ਚਾਰ ਪੰਜ ਦਿਨ ਲੱਗ ਜਾਂਦੇ ਆ, ਨਾਲੇ ਤਾਂ ਬੰਦੇ ਵੱਧ ਚਾਹੀਦਾ, ਬੋਰੀਆਂ ਭਰੀ ਜਾਓ ਤੇ ਇੱਕ ਵਾਰ ਬੋਰੀਆਂ ਭਰੀ ਜਾ ਤੇ ਬੋਰੀਆਂ ਦਾ ਦਾ ਪੈਂਦੀ ਆ, ਫੇਰ ਬੋਰ ਹੁੰਦਾ, ਚਾਰ ਪੰਜ ਦਿਨ ਲੱਗ ਜਾਂਦੇ ਤੇ ਨਾਲੇ ਖੱਜਲ ਵਾਲਾ ਹੁੰਦਾ ਬੰਦਾ।
ਹਾਂ ਹਾਂ ਹੂੰ ਹੂੰ ਹਾਂ ਹਾਂ
ਇਹ ਤੇ ਤਾਂ ਬਸ ਚਾਰ ਹਾਂ ਨਜ਼ਾਰਾ ਹੈ ਤੇ ਇਹ ਫਿੱਟ ਕਰੀ
ਇਹ ਨਜ਼ਾਰਾ ਆਊ ਮਤਲਬ। ਤੇ ਪਾਣੀ ਪੂਣੀ ਬਸ ਵੀ ਆਏ ਆ ਵੀ ਅੱਜ ਕੱਲ੍ਹ ਟਾਈਮ ਦੇ ਸ਼ਾਰਟ ਹੀ ਹਰੇਕ ਬੰਦੇ ਕੋਲੇ ਹਨਾ, ਬਸ ਆਲਾ ਟਾਈਮ ਕੱਢਦਾ।
ਟਾਈਮ ਆਈ ਹਾਂ ਹਾਂ ਇਹ ਚਾਰ ਘੰਟੇ 'ਚ ਕੰਪਲੀਟ ਹੋ ਜਾਂਦਾ ਕੰਮ, ਲਾ ਕੇ ਗੁੱਟ ਕੇ ਚੱਲ ਮਾਰਿਆ ਵੱਡਾ ਵਰਮਾ ਚੱਲ ਵੀ ਦੋ ਬੋਰ ਲਾਤੇ।
ਹੂੰ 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 ਅੱਛਾ ਹਾਂ,
ਤੜਕੇ ਆਏ ਸੀ ਸੱਤ ਵਜੇ ਆਏ ਸੀਗੇ ਤੇ ਅਸੀਂ ਸੱਤ ਵਜੇ ਆ ਕੇ ਉਧਰ ਬਾਰਾਂ ਵਜੇ ਪੱਟ ਕੇ ਮਸ਼ੀਨ ਲਾ ਕੇ ਬੋਰ ਉਧਰੋਂ ਇੱਧਰ ਆ ਕੇ ਲਾਤੀ, ਅਸੀਂ ਲਾਈ ਆ ਦੋ ਵਜੇ ਲਾਈ ਆ।
ਦੋ ਵਜੇ ਲਾਈ ਹੈ,
ਹਾਂ, ਦੋ ਵਜੇ ਲਾਈ ਤਾਂ ਟਾਈਮ ਦੇਖ ਲਾ,
ਹੁਣ ਟਾਈਮ ਥੋੜਾ ਕਿੰਨਾ ਹੋ ਗਿਆ ਹੋਊਗਾ?
ਚਾਰ ਸਾਢੇ ਚਾਰ ਹੋ ਜਾਣਗੇ,
ਹਾਂ ਬਸ ਵੀ ਦੋ ਡੂਢ ਘੰਟਾ ਹੋ ਚੱਲ ਲਾਈ ਵੀ ਆਪਾਂ ਹਨਾ,
ਡੂਢ ਘੰਟਾ ਹੋ ਗਿਆ ਤੇ ਡੂਢ ਘੰਟਾ ਹੋਰ ਲੱਗੂਗਾ ਤੇ ਤਕਰੀਬਨ ਸਾਰਾ ਕੰਮ।
ਬਸ ਡੂਢ ਘੰਟਾ ਤਕਰੀਬਨ ਸਾਰਾ ਕੰਮ ਤਿਆਰ ਕਰਦੇ ਹਾਂ।